ਮੌਕੇ ਤੇ ਸੀ ਸਰ, ਉਹ ਚੀਹਾ ਵੱਟ ਪੈ ਗਿਆ ਇੱਕ ਤਾਂ।
ਚੀਕ ਚਿਹਾੜਾ ਪੈ ਗਿਆ?
ਹਾਂ, ਸੱਟਾਂ ਵੱਜੀਆਂ ਉਹਨਾਂ ਦੇ ਕਾਫੀ। ਸਾਰੇ ਜਿੰਨੇ ਵੀ ਪੇਸ਼ੈਂਟ ਸਭ ਆਪਾਂ ਹਸਪੀਟਲ ਪਹੁੰਚਾ ਦਿੱਤੇ।
ਜੀ।
ਉਹ ਤੋਂ ਬਾਅਦ ਗੱਡੀ ਟੋ ਕਰਕੇ ਆਪਣਾ ਫੋਕਲ ਪੁਆਇੰਟ ਲਵਾਤੀ।
ਅੱਛਾ ਸਰ, ਇਹ ਹਾਦਸਾ ਹੋਇਆ ਕਿਵੇਂ ਜੀ?
ਹੋਇਆ ਸਰ, ਇੱਕ ਗੱਡੀ ਦੇ ਵਿੱਚ ਦੂਜੀ ਗੱਡੀ ਪਿੱਛੋਂ ਲਿਆ ਕੇ ਠੋਕ ਗਈ ਉਹਨਾਂ।
ਮਤਲਬ ਇਸ ਪਾਸੇ ਨੂੰ ਮੁੜਨਾ ਸੀਗਾ ਡਰਾਈਵਰ ਨੂੰ?
ਹਾਂ, ਬਸ ਇੰਨਾ ਫਰਕ ਪੈ ਗਿਆ ਇਹਨਾਂ ਦਾ।
ਅੱਛਾ, ਮੋਹਰ ਜਾ ਕੇ ਧਿਆਨ ਆਇਆ।
ਬਸ ਉੱਥੇ ਜਾ ਕੇ ਜ਼ਿਆਦਾ ਫਿਰ ਜਿੱਦਾਂ ਰਸਤਾ ਵੀ ਥੱਲੇ ਉਤਰਨੀ ਸੀ, ਉਹਦੇ ਉਹਨੇ ਬ੍ਰੇਕ ਮਾਰੀ, ਪਿੱਛੇ ਵਾਲੇ ਨੇ ਵਿੱਚ ਮਾਰ।
ਇੱਕੋ ਸਕੂਲ ਦੀਆਂ ਦੋਵੇਂ ਬੱਸਾਂ?
ਇੱਕੋ ਸਕੂਲ ਦੀਆਂ ਦੋਵੇਂ ਬੱਸਾਂ।
ਇਹ ਸ਼੍ਰੀ ਅਨੰਦਪੁਰ ਸਾਹਿਬ ਜਾ ਰਹੇ ਸੀਗੇ?
ਹਾਂ, ਆਨੰਦਪੁਰ ਸਾਹਿਬ ਆਏ ਤਰਨ ਤਾਰਨ ਤੋਂ।
ਠੀਕ ਹੈ ਜੀ।
ਅੰਸਰ ਤਲ- ਅੰਸਰ ਤੁਸ਼ਾਰ ਪਿੰਡ ਹੈ ਇਹਨਾਂ ਦਾ ਤਰਨ ਤਾਰਨ 'ਚ।
ਠੀਕ ਹੈ ਜੀ।
ਉੱਥੋਂ ਆਏ, ਸ਼੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਹਾਈ ਸਕੂਲ ਹੈ, ਉਹਨਾਂ ਦੇ ਟੀਚਰ ਸਾਹਿਬਾਨ ਹੈ ਸਾਰੇ।
ਸਾਰੇ ਟੀਚਰ ਸਾਹਿਬਾਨ?
ਟੀਚਰ ਸਾਹਿਬਾਨ।
ਕੁਝ ਬੱਚਿਆਂ ਦੀਆਂ ਚੱਪਲਾਂ ਵੀ ਬੱਸ 'ਚ ਨਜ਼ਰ ਆਈਆਂ।
ਉਹਨਾਂ ਦੀਆਂ ਹੀ ਆ, ਡਰਾਈਵਰ ਦੀਆਂ ਜਿਵੇਂ ਜਾਂ ਕੋਈ ਬੱਚਾ ਹੋਊਗਾ ਕਿਸੇ ਦੇ ਨਾਲ, ਵੈਸੇ ਉਹਦਾ ਬੱਚਾ ਕੋਈ ਨਹੀਂ ਸੀਗਾ ਵਿੱਚ।
ਡਰਾਈਵਰ ਦੀਆਂ। ਕਿੰਨੀਆਂ ਕੁ ਸਵਾਰੀਆਂ ਦੋਨਾਂ ਬੱਸਾਂ 'ਚ ਸੀ?
ਸਵਾਰੀਆਂ ਪੰਤਾਲੀ ਪੰਤਾਲੀ ਸਵਾਰੀਆਂ ਸੀ ਦੋਨਾਂ ਬੱਸਾਂ।
ਦੋਨਾਂ ਬੱਸਾਂ 'ਚ?
ਹਾਂ।
ਤੇ ਸੱਟਾਂ ਕਿੰਨ ਕਿਹੋ, ਮਤਲਬ ਜ਼ਿਆਦਾ ਗੰਭੀਰ ਵੱਜੀਆਂ ਕਿ?
ਨਾਰਮਲ ਹੀ ਹੈ ਸੱਟ, ਜ਼ਿਆਦਾ ਨਾਰਮਲ ਆ।
ਝਰੀਟਾਂ ਵਗੈਰਾ?
ਹਾਂ, ਝਰੀਟਾਂ ਵਗੈਰਾ, ਜਿੱਦਾਂ ਮਾੜਾ ਮੋਟਾ ਇੱਕ ਦੋ ਖੂਨ ਵੀ ਨਿਕਲਿਆ ਇੱਕ ਦੋ।
ਗੰਭੀਰ ਸੱਟ ਕਿਸੇ ਦੇ?
ਨਹੀਂ, ਜ਼ਿਆਦਾ ਟੈ ਉਹ ਨਹੀਂ ਹੈਗੇ।
ਤੇ ਡਰਾਈਵਰ ਦੋਨਾਂ ਬੱਸਾਂ ਦੇ?
ਡਰਾਈਵਰ ਦੇ ਵੀ ਸੱਟਾਂ ਵੱਜੀਆਂ ਜੀ।
ਉਹ- ਉਹਨਾਂ ਤੇ ਗੰਭੀਰ ਸੱਟਾਂ?
ਨਹੀਂ, ਜ਼ਿਆਦਾ ਨਹੀਂ ਹੈ ਵੈਸੇ, ਠੀਕ ਹੈ ਡਰਾਈਵਰ ਤਾਂ।
ਠੀਕ ਹੈ ਜੀ।
ਡਰਾਈਵਰ ਥੱਲੇ ਡਿੱਗ ਕੇ ਨਾ ਫੇਰ ਵੀ ਉਹਨੇ ਸਟੀਅਰਿੰਗ ਸਾਂਭ ਲਿਆ ਬੱਸ ਦਾ, ਨਹੀਂ ਬੱਸ ਥੱਲੇ ਡਿੱਗਣੀ ਸੀ ਪੁਲ ਤੋਂ।
ਉਹ ਅੱਛਾ।
ਹਾਂ, ਡਰਾਈਵਰ ਹਾਂ, ਡਰਾਈਵਰ ਨੇ ਬਹੁਤ ਮਤਲਬ ਬਹਾਦਰੀ ਦਿਖਾਈ, ਥੱਲੇ ਡਿੱਗੇ ਤੇ ਵੀ ਉਹ ਹੋ ਗਿਆ।
ਸਥਿਤੀ ਹੋਰ ਤਣਾਅਪੂਰਵਕ ਹੋ ਸਕਦੀ ਸੀ।
ਇਹ ਦੋ ਸਕੂਲੀ ਬੱਸਾਂ ਅ, ਖੇਮਕਰਨ ਸਾਹਿਬ ਤੋਂ ਅਨੰਦਪੁਰ ਸਾਹਿਬ ਜਾ ਰਹੀਆਂ ਸੀਗੀਆਂ। ਅ, ਚੀਫ ਖਾਲਸਾ ਦੀਵਾਨ ਵੱਲੋਂ ਸਕੂਲ ਰਨ ਕੀਤੇ ਜਾ ਰਹੇ ਖੇਮਕਰਨ ਦੇ ਲਾਗੇ। ਸੋ ਉਹਨਾਂ ਦਾ ਹਾ- ਹਾਦਸਾ ਹੋ ਗਿਆ ਸੀ ਜਦੋਂ ਮਹਾਲੋਂ ਤੋਂ ਅਸੀਂ ਬਾਈਪਾਸ ਤੋਂ ਉੱਪਰ ਪੁਲ ਤੇ ਚੜ੍ਹਦੇ ਆ ਨਾ, ਗੜ੍ਹਸ਼ੰਕਰ ਬ੍ਰਿਜ ਜਿਹੜਾ ਕਹਿੰਦੇ ਆਪਾਂ, ਉਹਦੇ ਲਾਗੇ ਐਕਸੀਡੈਂਟ ਹੋਇਆ ਸੀ। ਆਪਸ ਵਿੱਚ ਹੀ ਬੱਸਾਂ ਦਾ ਓਵਰਟੇਕ ਕਰਦਿਆਂ ਹੋਏ ਟਕਰਾਅ ਹੋ ਗਿਆ, ਜਿਹਦੇ 'ਚ ਇੱਕ ਬੱਸ ਪਲਟ ਗਈ ਸੀਗੀ ਔਰ ਇਹਦੇ ਵਿੱਚ ਤਕਰੀਬਨ ਸਤਾਰਾਂ ਜਿਹੜੇ ਹੈਗੇ ਆ ਉਹਨਾਂ ਨੂੰ ਇੰਜਰੀਜ਼ ਆਈਆਂ ਹੈ ਔਰ ਅਸੀਂ ਉਹਨਾਂ ਦਾ ਵਿਜ਼ਿਟ ਕਰਨ ਆਏ ਸੀ। ਕਿਸੇ ਨੇ, ਰਾਹਗੀਰ ਨੇ ਤੁਰੰਤ ਮੈਨੂੰ ਫੋਨ ਕੀਤਾ ਤੇ ਤੁਰੰਤ ਮੁੱਖ ਤੇ ਮੁੱਖ ਅਫਸਰ ਔਰ ਐਸਐਸਐਫ ਦੀ ਟੀਮ ਪਹੁੰਚ ਗਈ ਸੀ।
ਚੌਦਾਂ ਮਰੀਜ਼ ਹੈਗੇ ਆ।
ਜੀ।
ਠੀਕ ਹੈ, ਇਹ ਤਰਨ ਤਾਰਨ ਤੋਂ ਆ ਰਹੇ ਸੀ, ਸਕੂਲ ਵੈਨ ਸੀ। ਤਾਂ ਦੋ ਸਕੂਲ ਵੈਨ ਸੇਮ ਹੀ ਸੀਗੀਆਂ ਉਹਨਾਂ ਦੀਆਂ, ਤਾਂ ਉਹਨਾਂ ਦੀ ਆਪਸ 'ਚ I think ਕੋਈ ਮਿਸਅੰਡਰਸਟੈਂਡਿੰਗ ਹੋਈ ਆ ਤਾਂ ਉਹ ਆਪਸ 'ਚ ਟਕਰਾ ਗਈਆਂ।
ਟਕਰਾ ਗਈਆਂ।
ਹਾਂ, ਹਾਈਵੇ ਤੇ ਹੀ ਹੋਇਆ ਇਹ।
ਜੀ, ਚਲੋ ਸਰ, ਐਕਸੀਡੈਂਟ ਅਸੀਂ ਦੇਖ ਕੇ ਆਏ, ਜਿਹੜਾ ਮੌਕੇ ਦੀ ਸਥਿਤੀ ਦੇਖ ਕੇ ਆਏ ਆ, ਬੜਾ ਅਹ, ਜ਼ਬਰਦਸਤ ਐਕਸੀਡੈਂਟ ਹੈ, ਗੰਭੀਰ ਐਕਸੀਡੈਂਟ ਹੋਇਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ ਹਾਂਜੀ
ਤੇ ਪੇਸ਼ੈਂਟ ਦੀ ਸਥਿਤੀ, ਜਿਹੜੇ ਜਿੰਨੇ ਵੀ ਪੇਸ਼ੈਂਟ ਆਏ ਉਹਨਾਂ ਦੀ ਸਥਿਤੀ ਕਿਹੋ ਜਿਹੀ ਹੈ?
ਦੇਖੋ, ਪੇਸ਼ੈਂਟ ਸਾਡੇ ਕੋਲ ਜਿੰਨੇ ਆਏ ਹੈਗੇ ਆ, ਉਹਨਾਂ ਦੇ ਵਿੱਚ ਕੁਝ ਪੇਸ਼ੈਂਟਸ ਹੈ ਜਿਨ੍ਹਾਂ ਦੇ ਇੰਜਰੀ ਸੀਗੀਆਂ।
ਜੀ।
ਕੁਝ ਕੁਝ ਮਰੀਜ਼ਾਂ ਦੇ ਗੁੱਝੀਆਂ ਸੱਟਾਂ ਸੀ।
ਜੀ।
ਠੀਕ ਹੈ, ਅ, ਅਸੀਂ ਉਹਨਾਂ ਨੂੰ ਜੋ ਵੀ ਬਤੌਰ ਇਲਾਜ ਹੈਗਾ ਉਹ ਕੀਤਾ ਹੈਗਾ ਆ ਔਰ ਅੰਡਰ ਟਰੀਟਮੈਂਟ ਹੈਗੇ ਆ ਸਾਰੇ ਔਰ ਐਡਮਿਟ ਕਰ ਲਏ ਅਸੀਂ ਪੇਸ਼ੈਂਟ ਸਾਰੇ ਜੋ ਵੀ।
ਕੱਟਸ ਸਰ ਕਿਸੇ ਦੇ ਕੋਈ stitches ਵਾਲਾ?
ਹਾਂ, ਅ, ਦੋ ਪੇਸ਼ੈਂਟਸ ਦੇ ਜਿੱਦਾਂ ਈਅਰ ਲੇਸਰੇਸ਼ਨ ਸੀਗੀਆਂ, ਇੱਕ ਦੇ ਨੋਜ਼ ਲੇਸਰੇਸ਼ਨ ਸੀ।
ਜੀ।
ਤਾਂ ਉਹ ਉਹਨਾਂ ਦਾ ਅਸੀਂ ਜੋ ਬਣਦਾ ਟਰੀਟਮੈਂਟ ਹੈ ਉਹ ਕੀਤਾ ਹੈਗਾ ਆ ਤੇ ਹਲੇ ਤੱਕ ਅ, ਠੀਕ ਹੈਗੇ ਆ ਪੇਸ਼ੈਂਟ, ਜਨਰਲ ਕੰਡੀਸ਼ਨ ਸਾਰਿਆਂ ਦੀ ਸਟੇਬਲ ਹੈਗੀ ਆ।
ਜੀ। ਡੇਂਜਰ ਤੋਂ ਆਊਟ?
ਹਾਂ।